ਦੇਖੋ, ਮੀਟਿੰਗ 'ਚ ਸੈਂਤੀ ਜਥੇਬੰਦੀਆਂ ਸੀ। ਇਹਨਾਂ ਨੇ ਪਹਿਲਾਂ ਸੋਲਾਂ ਤਾਰੀਖ ਨੂੰ ਜਿਹੜਾ ਨੈਸ਼ਨਲ ਲੈਵਲ ਤੇ ਕਾਲ ਸੀ ਭਾਰਤ ਬੰਦ ਦੀ, ਉਹਨੂੰ ਰਿਵਿਊ ਕੀਤਾ ਕੋਰਸ ਆਫ ਐਕਸ਼ਨ ਵਾਸਤੇ, ਕਿਉਂਕਿ ਕੰਟੀਨਿਊਟੀ 'ਚ ਇਹ ਪ੍ਰੋਗਰਾਮ ਚੱਲ ਰਿਹਾ ਦੋ ਸਾਲ ਤੋਂ। ਵੀਹ ਤੋਂ ਬਾਈ ਤਾਰੀਖ ਤੱਕ, ਵੀਹ ਨੂੰ ਗਿਆਰਾਂ ਵਜੇ ਤੋਂ ਬਾਈ ਨੂੰ ਚਾਰ ਵਜੇ ਤੱਕ ਕੰਟੀਨਿਊਸਲੀ ਦਿਨ ਰਾਤ ਦਾ ਧਰਨਾ, bjp ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਤੋਂ ਸਟੇਟ ਲੈਵਲ ਦੇ ਅਹੁਦੇਦਾਰਾਂ ਤੱਕ, ਮਿਨਿਸਟਰਸ ਤੇ ਉਹਨਾਂ ਦੇ ਦਰਾਂ ਮੂਹਰੇ ਧਰਨੇ ਦਿੱਤੇ ਜਾਣਗੇ। ਪੀਸਫੁਲ, ਘਿਰਾਓ ਨਹੀਂ, ਧਰਨੇ। ਦੂਸਰਾ, ਇਹੀ ਤਿੰਨ ਦਿਨ ਵੀਹ, ਇੱਕੀ, ਬਾਈ ਪੰਜਾਬ ਵਿੱਚ ਜਿਹੜੇ ਟੋਲ ਪਲਾਜ਼ੇ ਨੇ ਉਹ ਫ੍ਰੀ ਕੀਤੇ ਜਾਣਗੇ।
ਇੰਨੇ ਦਿਨ ਹੋ ਗਏ, ਪਹਿਲੇ ਵੀ ਕਿਸਾਨਾਂ ਵੱਲੋਂ ਧਰਨੇ ਦਿੱਤੇ ਗਏ ਆਪਣੇ ਹੱਕਾਂ ਨੂੰ ਲੈ ਕੇ, ਕਾਲੇ ਕਾਨੂੰਨ ਸੀ ਉਹ ਵਾਪਸ ਹੋਏ, ਹੁਣ ਫਿਰ ਉਹੀ ਦੌਰ ਹੈ, ਵਾਪਸ ਆ ਗਏ, ਉਹ ਤਸਵੀਰਾਂ ਜਿਹੜੀਆਂ ਦੁਬਾਰਾ ਸਾਹਮਣੇ ਆ ਰਹੀਆਂ।
ਦੇਖੋ, ਸਰਕਾਰ ਜਿਹੜੀ ਹੈ ਨਾ, ਉਹ ਹੈਗੀ under pressure of the corporates. ਸਾਰੀ ਦੁਨੀਆ ਦੇ ਵਿੱਚ ਐਜੀਟੇਸ਼ਨਾਂ ਕਿਸਾਨਾਂ ਦੀਆਂ ਹੋ ਰਹੀਆਂ, ਇਹ ਉਹਦਾ ਹੀ ਸਿੱਟਾ ਹੈ। ਉਹ ਕਿਸਾਨਾਂ ਨੂੰ ਪਰੇਸ਼ਾਨ ਕਰਦੀ। ਅਸੀਂ ਅਸੀਂ ਅੜੇ ਹੋਏ ਹਾਂ ਵੀ ਅਸੀਂ ਕਾਰਪੋਰੇਟਸ ਵੜਨ ਹੀ ਨਹੀਂ ਦੇਣੇ ਖੇਤੀ ਦੇ ਵਿੱਚ।
ਆਂਸੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਹੈ, ਕਿਸਾਨ ਜਿਹੜੇ ਸ਼ਹੀਦ ਹੋ ਰਹੇ।
ਜਿੱਥੋਂ ਤੱਕ ਉਹ ਕਿਸਾਨਾਂ ਤੇ ਤਸ਼ੱਦਦ ਕਰਦੇ ਨੇ, ਉਹਦੇ ਵਿਰੋਧ ਵਿੱਚ ਅਸੀਂ ਪੰਦਰਾਂ ਤਾਰੀਖ ਨੂੰ ਸਾਰੇ ਪੰਜਾਬ ਵਿੱਚ ਪ੍ਰੋਟੈਸਟ ਕੀਤਾ, ਔਰ ਜੇ ਹੁਣ ਕਰਨਗੇ, ਕਿਸਾਨ ਸਾਰਿਆਂ ਦੇ ਸਾਂਝੇ ਨੇ, ਅਸੀਂ ਫੇਰ ਪ੍ਰੋਟੈਸਟ ਕਰਾਂਗੇ। ਅਸੀਂ ਇਦਾਂ ਛੱਡਣ ਵਾਲੇ ਨਹੀਂ। ਸਰਕਾਰ ਖੁਦ ਹੀ ਕਨਸਟੀਟਿਊਸ਼ਨ ਦੀ ਵਿਰੋਧਤਾ ਕਰੇ ਤਾਂ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਸਿਵਾਏ ਪੀਸਫੁਲ ਪ੍ਰੋਟੈਸਟ ਤੋਂ।
ਰਾਜੇਵਾਲ ਸਾਹਿਬ, ਕੀ ਜਿਹੜਾ ਅੰਨਦਾਤਾ ਉਹ ਸੜਕਾਂ ਤੇ ਰੁਲਦਾ ਫਿਰਦਾ, ਲੋਕਾਂ ਨੂੰ ਅੰਨ ਦੇਣ ਵਾਲਾ, ਲੋਕਾਂ ਦਾ ਢਿੱਡ ਭਰਨ ਵਾਲਾ।
ਸਸਤਾ ਅੰਨ ਖਰੀਦਣ ਲਈ ਰਗੜਾ ਕਿਸਾਨਾਂ ਨੂੰ ਲਾਇਆ ਜਾਂਦਾ ਹੈ ਤੇ ਉਹਦੇ ਹੀ ਆਫਸ਼ੂਟ ਹੈ ਇਹ।
ਕਿਸਾਨਾਂ ਨੇ ਤਾਂ ਆਂਸੂ ਗੈਸ ਦੇ ਜਿਹੜੇ ਗੋਲੇ ਸੀ ਡਰੋਨ ਰਾਹੀਂ ਆ ਰਹੇ, ਉਹ ਤਾਂ ਪਤੰਗਾਂ ਨਾਲ ਮੋੜਤੇ।
ਉਹ ਤਾਂ ਫਿਰ ਹਰ ਚੀਜ਼ ਦੀ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਜਾਂਦੀ, ਉਹਦਾ ਹੱਲ ਨਿਕਲੀ ਜਾਂਦਾ, ਕੋਈ ਨਾ ਕੋਈ ਲੱਭ ਲੈਂਦੇ ਨੇ। ਕਿਸਾਨ ਤਾਂ ਕਿਸਾਨ ਸਭ ਤੋਂ ਵੱਡਾ ਇੰਜੀਨੀਅਰ ਹੈ। ਖੇਤੀ ਜਿਹੜੇ ਇਹਨਾਂ ਦੇ ਇੰਜੀਨੀਅਰ ਜੋ ਕੁਝ ਬਣਾਉਂਦੇ ਨੇ ਨਾ ਮਸ਼ੀਨਰੀ, ਉਹ ਤੋਂ ਗਾਂਹ ਦੋ ਕਦਮ ਹੋਰ ਲੰਘ ਜਾਂਦਾ ਉਹ।
ਉਹ ਵੀ ਹੈਰਾਨ ਪਰੇਸ਼ਾਨ ਹੋ ਗਏ ਸੀ ਕਿ ਲੱਖਾਂ ਰੁਪਏ ਦਾ ਡਰੋਨ ਹੈ, ਪੰਜ ਰੁਪਏ ਦੇ ਪਤੰਗ ਨਾਲ ਢੇਰੀ ਕਰਤਾ। ਸੰਯੁਕਤ ਕਿਸਾਨ ਮੋਰਚੇ ਦੀ ਅੱਜ ਅਹਿਮ ਬੈਠਕ ਹੋਈ ਹੈ ਤੇ ਬਲਬੀਰ ਸਿੰਘ ਰਾਜੇਵਾਲ ਸਾਹਿਬ ਸਾਡੇ। ਰਾਜੇਵਾਲ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਿੱਤੇ ਗਏ ਤੇ ਕਿਹੜੀਆਂ-ਕਿਹੜੀਆਂ ਮੀਟਿੰਗ ਦੇ ਵਿੱਚ ਜਥੇਬੰਦੀਆਂ ਸੀ?
ਦੇਖੋ, ਮੀਟਿੰਗ 'ਚ ਸੈਂਤੀ ਜਥੇਬੰਦੀਆਂ ਸੀ।
ਇਹਨਾਂ ਨੇ ਪਹਿਲਾਂ ਸੋਲਾਂ ਤਾਰੀਖ ਨੂੰ ਜਿਹੜਾ ਨੈਸ਼ਨਲ ਲੈਵਲ ਤੇ ਕਾਲ ਸੀ ਭਾਰਤ ਬੰਦ ਦੀ, ਉਹਨੂੰ ਰਿਵਿਊ ਕੀਤਾ ਔਰ ਆਪਣੀ ਤਸੱਲੀ ਪ੍ਰਗਟ ਕੀਤੀ ਵੀ ਉਹ ਪੂਰੀ ਤਰ੍ਹਾਂ ਸਫਲ ਰਿਹਾ। ਫਿਰ ਫਿਊਚਰ ਕੋਰਸ ਆਫ ਐਕਸ਼ਨ ਵਾਸਤੇ, ਕਿਉਂਕਿ ਕੰਟੀਨਿਊਟੀ 'ਚ ਇਹ ਪ੍ਰੋਗਰਾਮ ਚੱਲ ਰਿਹਾ, ਦੋ ਸਾਲ ਤੋਂ ਐਜੀਟੇਸ਼ਨ ਚੱਲ ਰਹੀ ਹੈ, ਉਹਦੇ 'ਚ ਅਸੀਂ ਤੈਅ ਕੀਤਾ ਵੀ ਸੋਲਾਂ ਤੋਂ ਨਾ ਸੌਰੀ ਵੀਹ ਤੋਂ ਬਾਈ ਤਾਰੀਖ ਤੱਕ, ਵੀਹ ਨੂੰ ਗਿਆਰਾਂ ਵਜੇ ਤੋਂ ਬਾਈ ਨੂੰ ਚਾਰ ਵਜੇ ਤੱਕ ਕੰਟੀਨਿਊਸਲੀ ਦਿਨ ਰਾਤ ਦਾ ਧਰਨਾ bjp ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਸ ਤੋਂ ਸਟੇਟ ਲੈਵਲ ਦੇ ਅਹੁਦੇਦਾਰਾਂ ਤੱਕ, ਮਿਨਿਸਟਰਸ ਤੇ ਉਹਨਾਂ ਦੇ ਦਰਾਂ ਮੂਹਰੇ ਧਰਨੇ ਦਿੱਤੇ ਜਾਣਗੇ, ਪੀਸਫੁਲ, ਘਿਰਾਓ ਨਹੀਂ, ਧਰਨੇ। ਇੱਕ ਤਾਂ ਇਹ, ਦੂਸਰਾ ਇਹੀ ਤਿੰਨ ਦਿਨ ਵੀਹ, ਇੱਕੀ, ਬਾਈ ਪੰਜਾਬ ਵਿੱਚ ਜਿਹੜੇ ਟੋਲ ਪਲਾਜ਼ੇ ਨੇ ਉਹ ਫ੍ਰੀ ਕੀਤੇ ਜਾਣਗੇ।
ਜੀ।
ਔਰ ਇਹ ਤੇ ਅਗਲਾ ਕੋਰਸ ਆਫ ਐਕਸ਼ਨ ਡਿਸਾਈਡ ਕਰਨ ਨੂੰ ਬਾਈ ਤਰੀਕ ਨੂੰ ਨੈਸ਼ਨਲ ਬਾਡੀ ਦੀ ਦਿੱਲੀ 'ਚ ਮੀਟਿੰਗ ਹੈ, ਉਹ ਉੱਥੇ ਡਿਸਾਈਡ ਕਰਾਂਗੇ।
ਰਾਜੇਵਾਲ ਸਾਹਿਬ, ਕਿਵੇਂ ਲੱਗਦਾ ਕਿ ਇੰਨੇ ਦਿਨ ਹੋ ਗਏ, ਪਹਿਲੇ ਵੀ ਕਿਸਾਨਾਂ ਵੱਲੋਂ ਧਰਨੇ ਦਿੱਤੇ ਗਏ ਆਪਣੇ ਹੱਕਾਂ ਨੂੰ ਲੈ ਕੇ, ਕਾਲੇ ਕਾਨੂੰਨ ਸੀ ਉਹ ਵਾਪਸ ਹੋਏ, ਹੁਣ ਫਿਰ ਉਹੀ ਦੌਰ ਹੈ ਵਾਪਸ ਆ ਗਏ, ਉਹ ਤਸਵੀਰਾਂ ਜਿਹੜੀਆਂ ਦੁਬਾਰਾ ਸਾਹਮਣੇ ਆ ਰਹੀਆਂ ਨੇ।
ਦੇਖੋ, ਸਰਕਾਰ ਜਿਹੜੀ ਹੈ ਨਾ, ਉਹ ਹੈਗੀ under pressure of the corporates. ਸਾਰੀ ਦੁਨੀਆ ਦੇ ਵਿੱਚ ਐਜੀਟੇਸ਼ਨਾਂ ਕਿਸਾਨਾਂ ਦੀਆਂ ਹੋ ਰਹੀਆਂ, ਐਂਟੀ ਕਾਰਪੋਰੇਟ ਹੋ ਰਹੀਆਂ, ਯੂਰਪ 'ਚ ਸਾਰੇ ਹੋਈਆਂ। ਉਹਨਾਂ ਨੇ ਕਿਹਾ ਕਾਰਪੋਰੇਟਸ ਤੋਂ ਸਾਡਾ ਪਿੱਛਾ ਛੁਡਾਓ, ਔਰ ਕਾਰਪੋਰੇਟਸ ਐਗਰੀਕਲਚਰ ਵੱਲ ਭਾਰਤ ਸਰਕਾਰ ਵਧ ਰਹੀ ਹੈ। ਇਹ ਉਹਦਾ ਹੀ ਸਿੱਟਾ ਹੈ ਵੀ ਉਹ ਕਿਸਾਨਾਂ ਨੂੰ ਪਰੇਸ਼ਾਨ ਕਰਦੀ ਹੈ। ਅਸੀਂ ਅਸੀਂ ਅੜੇ ਹੋਏ ਹਾਂ ਵੀ ਅਸੀਂ ਕਾਰਪੋਰੇਟਸ ਵੜਨ ਹੀ ਨਹੀਂ ਦੇਣੇ ਖੇਤੀ ਦੇ ਵਿੱਚ। ਉਹ ਬਾਕੀ ਤਾਂ ਸਾਰੀਆਂ ਡਿਮਾਂਡਸ ਅਲੱਗ ਨੇ, ਪਰ ਬੁਨਿਆਦੀ ਜਿਹੜੀ ਗੱਲ ਹੈ ਉਹ ਇਹ ਹੈ ਵੀ they are heading towards corporate agriculture and we don't want that.
ਜੀ, ਤੇ ਲੱਗਦਾ ਰਾਜੇਵਾਲ ਸਾਹਿਬ ਕਿ ਆਹ ਦੋ ਤਿੰਨ ਦਿਨ ਇੱਦਾਂ ਕਰਨ ਦੇ ਨਾਲ ਕੋਈ ਸਿੱਟਾ ਨਿਕਲੂਗਾ, ਕਿਸੇ ਗੱਲ ਤੇ ਆਊਗੀ? ਕਿਉਂਕਿ ਆਂਸੂ ਗੈਸ ਦੇ ਗੋਲੇ ਲਗਾਤਾਰ ਛੱਡੇ ਜਾ ਰਹੇ ਹੈ, ਕਿਸਾਨ ਜਿਹੜੇ ਆ ਸ਼ਹੀਦ ਹੋ ਰਹੇ ਉੱਥੇ।
ਦੇਖੋ, ਇਹ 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 ਸਵਾਲ ਉਹਨਾਂ ਨੂੰ ਕਰੋ ਜਿਹੜੇ ਇੱਥੇ ਗੱਲ ਕਰ ਰਹੇ ਨੇ, ਕਿ ਮੇਰੇ ਨਾਲ ਸੰਬੰਧ ਨਹੀਂ ਰੱਖਦਾ, I am not party to that. ਦੂਸਰੀ ਗੱਲ, ਜਿੱਥੋਂ ਤੱਕ ਉਹ ਕਿਸਾਨਾਂ ਤੇ ਤਸ਼ੱਦਦ ਕਰਦੇ ਨੇ, ਉਹਦੇ ਵਿਰੋਧ ਵਿੱਚ ਅਸੀਂ ਪੰਦਰਾਂ ਤਾਰੀਖ ਨੂੰ ਸਾਰੇ ਪੰਜਾਬ ਵਿੱਚ ਪ੍ਰੋਟੈਸਟ ਕੀਤਾ, ਔਰ ਜੇ ਹੁਣ ਕਰਨਗੇ, ਕਿਸਾਨ ਸਾਰਿਆਂ ਦੇ ਸਾਂਝੇ ਨੇ, ਅਸੀਂ ਫੇਰ ਪ੍ਰੋਟੈਸਟ ਕਰਾਂਗੇ।
ਜੀ।
ਅਸੀਂ ਇੱਦਾਂ ਛੱਡਣ ਵਾਲੇ ਨਹੀਂ। ਸਰਕਾਰ ਤੋਂ ਇਹ ਉਮੀਦ ਨਹੀਂ ਹੁੰਦੀ, ਕੰਸਟੀਟਿਊਸ਼ਨਲ ਰਾਈਟ ਹੈ ਫਾਰਮਰਸ ਦਾ ਵੀ ਉਹ ਪੀਸਫੁਲ ਪ੍ਰੋਟੈਸਟ ਕਰ ਸਕਦੇ ਨੇ, ਦਿੱਲੀ ਰਾਜਧਾਨੀ ਉੱਥੇ ਪੀਸਫੁਲੀ ਜਾ ਸਕਦੇ ਨੇ, ਪਰ ਜੇ ਸਰਕਾਰ ਖੁਦ ਇਹ ਕੰਸਟੀਟਿਊਸ਼ਨ ਦੀ ਵਿਰੋਧਤਾ ਕਰੇ ਤਾਂ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ ਸਿਵਾਏ ਪੀਸਫੁਲ ਪ੍ਰੋਟੈਸਟ ਤੋਂ।
ਰਾਜੇਵਾਲ ਸਾਹਿਬ, ਕਈ ਐਸੀਆਂ ਵੀਡੀਓ ਆਈਆਂ ਜਿਹਦੇ ਵਿੱਚ ਜਿਹੜੇ ਉੱਥੇ ਦੀ ਪੁਲਿਸ ਹੈ ਉਹ ਗੰਦੇ ਗੰਦੇ ਇਸ਼ਾਰੇ ਕਰ ਰਹੀ ਹੈ, ਤੁਸੀਂ ਵੀ ਦੇਖੀ ਹੋਣੀ ਇੱਦਾਂ ਦੀਆਂ ਵੀਡੀਓ।
ਇਹ ਤੁਸੀਂ ਕੀ ਕਹੋਗੇ? ਸਰਕਾਰ ਨੂੰ ਦੀ ਚੀਜ਼ ਨਜ਼ਰ ਹੀ ਨਹੀਂ ਆਉਂਦੀ ਕਿਤੇ। ਸਰਕਾਰਾਂ ਤੋਂ ਇਹ ਉਮੀਦ ਨਹੀਂ ਹੁੰਦੀ। ਸਰਕਾਰ ਆਪਣੇ ਲੋਕਾਂ ਨਾਲ ਇਦਾਂ ਦਾ, ਆਪਣੇ ਖਾਸ ਤੌਰ ਤੇ ਕਿਸਾਨਾਂ ਨਾਲ ਇਦਾਂ ਦਾ ਵਰਤਾਓ ਨਹੀਂ ਕਰਦੀਆਂ ਹੁੰਦੀਆਂ। ਸਰਕਾਰ ਨਾਂ ਦੀ ਚੀਜ਼ ਕਿਤੇ ਹੈ ਹੀ ਨਹੀਂ।
ਕਹਿੰਦੇ ਨਾ ਕਿ ਰਾਜੇਵਾਲ ਸਾਹਿਬ ਕਿ ਜਿਹੜਾ ਅੰਨਦਾਤਾ ਉਹ ਸੜਕਾਂ ਤੇ ਰੁਲਦਾ ਫਿਰਦਾ, ਲੋਕਾਂ ਨੂੰ ਅੰਨ ਦੇਣ ਵਾਲਾ, ਲੋਕਾਂ ਦਾ ਢਿੱਡ ਭਰਨ ਵਾਲਾ।
ਬੜੇ ਲੰਬੇ ਸਮੇਂ ਤੋਂ ਇਹ ਤਰਾਸਦੀ ਹੈ, ਵਰਲਡ ਵਾਈਡ ਤਰਾਸਦੀ ਹੈ। ਸਸਤਾ ਅੰਨ ਖਰੀਦਣ ਲਈ ਰਗੜਾ ਕਿਸਾਨਾਂ ਨੂੰ ਲਾਇਆ ਜਾਂਦਾ ਹੈ ਤੇ ਉਹਦੇ ਹੀ ਆਫਸ਼ੂਟ ਹੈ ਇਹ। ਔਰ ਫਿਰ ਹੁਣ ਕਿਸਾਨ ਨੂੰ ਸਮਝ ਆਈ। ਉਹ ਮੈਂ I'm one of the founders of this organization. ਮੈਂ ਇੱਥੋਂ ਹੀ ਅੱਜ ਇੱਥੇ ਖੜ੍ਹਿਆ, ਨਾਲ ਇੱਥੇ ਦਫ਼ਤਰ ਹੈ। ਉੱਥੋਂ ਅਸੀਂ ਅੱਜ ਤੋਂ ਬਵੰਜਾ ਸਾਲ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀ। ਅੱਜ ਸਾਰੀ ਦੁਨੀਆ ਦੇ ਵਿੱਚ ਕਿਸਾਨਾਂ ਦੀਆਂ ਆਰਗੇਨਾਈਜੇਸ਼ਨਸ ਖੜ੍ਹੀਆਂ ਹੋ ਗਈਆਂ। ਕੋਈ ਮੰਨਦਾ ਨਹੀਂ ਸੀ ਵੀ ਕਿਸਾਨਾਂ ਦੀ ਵੀ ਕੋਈ ਆਰਗੇਨਾਈਜੇਸ਼ਨ ਹੋ ਸਕਦੀ ਹੈ। ਹੁਣ ਵੱਟੋ ਵੱਟ ਪਾਏ ਹੋਏ ਨਾ, ਤਾਂ ਕਿਸਾਨਾਂ ਨੂੰ ਲੜਨ ਦਾ ਢੰਗ ਆ ਗਿਆ ਔਰ ਸਮਝ ਲਿਆ ਉਹਨਾਂ ਨੇ ਵੀ ਜਿਹੜਾ ਅੰਦੋਲਨ ਪੀਸਫੁਲ ਹੋਏਗਾ ਉਹ ਸਫਲ ਹੋਏਗਾ।
ਹੂੰ
ਉੱਥੇ ਸਰਕਾਰ ਨੇ ਟੀਅਰ ਗੈਸ ਤੇ ਸ਼ੈਲ ਛੱਡੇ, ਪਰ ਕਿਸਾਨ ਤਾਂ ਪੀਸਫੁਲ ਸੀਗੇ, ਉਹਨਾਂ ਦੇ ਹੱਥ 'ਚ ਤਾਂ ਕੋਈ ਹੈ ਨਹੀਂ ਸੀ, ਉਹ ਤਾਂ ਖਾਲੀ ਹੱਥ ਸੀਗੇ।
ਹੂੰ
ਤਾਂ ਉਹਨਾਂ ਨੂੰ ਲੜਨ ਦਾ ਢੰਗ ਆ ਗਿਆ, ਉਹਨਾਂ ਨੂੰ ਬੋਲਣ ਦਾ ਢੰਗ ਆ ਗਿਆ। ਇਸ ਅੰਦੋਲਨ ਨੇ ਬਹੁਤ ਕੁਝ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ। ਲੋਕਾਂ ਨੂੰ ਲੀਡਰਸ ਨੂੰ ਘੇਰਨ ਦਾ ਤਰੀਕਾ ਸਿਖਾਤਾ, ਆਪਣੀ ਗੱਲ ਕਹਿਣ ਦਾ ਤਰੀਕਾ ਸਿਖਾਤਾ, ਤਾਂ ਬੜੀ ਵੱਡੀ ਪ੍ਰਾਪਤੀ ਹੈ।
ਤੇ ਕਿਸਾਨਾਂ ਨੇ ਤਾਂ ਆਂਸੂ ਗੈਸ ਦੇ ਜਿਹੜੇ ਗੋਲੇ ਸੀ ਡਰੋਨ ਰਾਹੀਂ ਆ ਰਹੇ, ਉਹ ਤਾਂ ਪਤੰਗਾਂ ਨਾਲ ਮੋੜਤੇ।
ਉਹ ਤਾਂ ਫਿਰ ਹਰ ਚੀਜ਼ ਦੀ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਜਾਂਦੀ, ਉਹਦਾ ਹੱਲ ਨਿਕਲੀ ਜਾਂਦਾ, ਕੋਈ ਨਾ ਕੋਈ ਲੱਭ ਲੈਂਦੇ ਨੇ।
ਜੀ।
ਕਿਸਾਨ ਤਾਂ ਕਿਸਾਨ ਸਭ ਤੋਂ ਵੱਡਾ ਇੰਜੀਨੀਅਰ ਹੈ। ਉਹ ਖੇਤੀ ਜਿਹੜੇ ਇਹਨਾਂ ਦੇ ਇੰਜੀਨੀਅਰ ਜੋ ਕੁਝ ਬਣਾਉਂਦੇ ਨੇ ਨਾ ਮਸ਼ੀਨਰੀ, ਉਹ ਤੋਂ ਗਾਂਹ ਦੋ ਕਦਮ ਹੋਰ ਲੰਘ ਜਾਂਦਾ ਉਹ।
ਹਾਂ, ਉਹ ਵੀ ਹੈਰਾਨ ਪਰੇਸ਼ਾਨ ਹੋ ਗਏ ਸੀ ਕਿ ਲੱਖਾਂ ਰੁਪਏ ਦਾ ਡਰੋਨ ਹੈ, ਪੰਜ ਰੁਪਏ ਦੇ ਪਤੰਗ ਨਾਲ ਢੇਰੀ ਕਰਤਾ।
ਹਾਂ, ਚਲੋ ਠੀਕ ਹੈ, ਮਿਹਰਬਾਨੀ।
ਜੀ, ਇਹ ਬਲਵੀਰ ਸਿੰਘ ਰਾਜੇਵਾਲ ਸਾਹਿਬ ਨਾਲ ਸੀਗੇ ਤੇ ਉਹਨਾਂ ਨੇ ਕਿਹਾ ਮੋਰਚਾ ਜਿਹੜਾ ਚੱਲੇਗਾ, ਜਿਹੜੇ bjp ਦੇ ਜਿਹੜੇ ਲੀਡਰ ਹੈ, ਵੱਡੇ ਲੀਡਰ ਹੈ, ਉਹਨਾਂ ਦੇ ਘਰ ਦੇ ਬਾਹਰ ਆ ਦਿਨ ਰਾਤ ਹੈ ਜਿਹੜਾ ਮੋਰਚਾ ਉਹ ਧਰਨਾ ਪੀਸਫੁਲੀ ਹੈ ਜਿਹੜਾ ਉਹ ਲਗਾਇਆ ਜਾਏਗਾ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।